ਕਹਿੰਦੇ ਹੁੰਦੇ ਆ ਕਿ ਪਾਪੀ ਕੇ ਮਾਰਨੇ ਸੇ ਪਾਪ ਮਹਾਬਲੀ ਆ। ਪਾਪ ਕਦੇ ਲੁਕਿਆ ਨਹੀਂ ਰਹਿੰਦਾ, ਛੁਪਿਆ ਨਹੀਂ ਰਹਿੰਦਾ। ਤੇ ਜਿਸ ਨੇ ਨਜਾਇਜ਼ ਲੋਕਾਂ ਦੇ ਮੁੰਡੇ ਮਾਰੇ ਹੋਣ, ਧੀ ਪੁੱਤਰ ਮਾਰੇ ਹੋਣ, ਮਾਵਾਂ ਦੇ ਪੁੱਤਾਂ ਨੂੰ ਬੰਨ੍ਹ ਬੰਨ੍ਹ ਕੇ ਮਾਰਿਆ ਹੋਵੇ, ਆਖਰ ਫਿਰ ਕੁਦਰਤ ਤੇ ਖੁਦਾ ਦਾ ਅੰਤ ਦਾ ਵੈਰ ਆ, ਅੱਤ ਤੇ ਅੰਤ ਦਾ। ਇੱਕ ਦਿਨ ਉਸ ਦਾ ਪਾਪੀ ਦਾ ਅੰਤ ਜ਼ਰੂਰ ਹੁੰਦਾ ਹੈਗਾ, ਚਾਹੇ ਉਹ ਵੱਡਾ ਕਿਸੇ ਮਰਜ਼ੀ ਅਹੁਦੇ ਤੇ ਹੋਵੇ। ਪਰ ਆਪਾਂ ਅੱਜ ਗੱਲ ਕਰਦੇ ਹਾਂ, ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਸਾਬਕਾ DGP ਜਿਹੜਾ ਕਿ ਮੁਹੰਮਦ ਮੁਸਤਫਾ, ਉਹਨਾਂ ਦੇ ਪੁੱਤ ਜਿਹੜਾ ਅਕੀਲ ਅਖਤਰ ਦੀ ਜਿਹੜੀ ਮੌਤ ਹੋ ਜਾਂਦੀ ਹੈ, ਇਹ ਦੱਸਿਆ ਜਾ ਰਿਹਾ ਸੀ। ਪਰਿਵਾਰ ਵੱਲੋਂ ਇਹ ਦੱਸਿਆ ਗਿਆ ਸੀ ਕਿ ਉਹਦੀ ਮੌਤ ਆ ਜਿਹੜੀ ਉਹਨਾਂ ਦੇ ਬੇਟੇ ਦੀ ਓਵਰਡੋਜ਼ ਦੇ ਨਾਲ ਹੋਈ ਆ। ਤੇ ਪਰ ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਇੱਕ ਮਹੀਨਾ ਪਹਿਲਾਂ ਵੀਡੀਓ ਜਿਹੜੀ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਤੇ, ਉਹਨੇ ਤਰਸੱਲੀ ਮਚਾ ਦਿੱਤੀ ਆ। ਤੇ ਨਾਲ ਹੀ ਇੱਕ ਗੁਆਂਢੀ ਆ ਜਿਹੜਾ, ਤੇ ਉਸ ਨੇ ਇੱਕ ਵੱਡੇ ਖੁਲਾਸੇ ਕੀਤੇ ਸੀ ਮੀਡੀਆ ਦੇ ਸਾਹਮਣੇ ਕਿ ਮੌਤ ਨਹੀਂ, ਇਹ ਕਤਲ ਕੀਤਾ ਗਿਆ। ਤੇ ਹੁਣ ਇਸ ਦੇ ਚੱਲਦਿਆਂ ਹੋਇਆਂ ਜਿਹੜਾ ਕਿ ਪੰਚਕੂਲਾ ਦੇ ਵਿੱਚ ਜਿਹੜਾ ਕਿ ਮੁਕੱਦਮਾ ਦਰਜ ਹੋ ਗਿਆ ਕਤਲ ਦਾ ਇਹਨਾਂ ਚਾਰ ਜਣਿਆਂ ਦੇ ਉੱਪਰ। ਵੱਡੀ ਖਬਰ ਜੁੜੀ ਆ, ਮੁਹੰਮਦ ਮੁਸਤਫਾ ਜਿਹੜਾ ਕਿ ਸਾਬਕਾ DGP ਤੇ ਉਹਨਾਂ ਦੀ ਪਤਨੀ ਤੇ ਉਹਦੀ ਲੜਕੀ, ਯਾਨੀ ਕਿ ਉਸ ਮੁੰਡੇ ਦੀ ਭੈਣ ਆ ਤੇ ਉਸ ਮੁੰਡੇ ਦੀ ਜਿਹੜੀ ਪਤਨੀ ਦੇ ਉੱਪਰ ਜਿਹੜਾ ਚਾਰ ਜਣਿਆਂ ਤੇ ਜਿਹੜਾ ਮੁਕੱਦਮਾ ਦਰਜ ਹੋ ਗਿਆ। ਮੁਹੰਮਦ ਮੁਸਤਫਾ, ਰਜ਼ੀਆ ਸੁਲਤਾਨਾ ਤੇ ਉਹਨਾਂ ਦੀ ਜਿਹੜੀ ਨੂੰਹ ਤੇ ਜਿਹੜੀ ਉਹਦੀ ਰਜ਼ੀਆ ਸੁਲਤਾਨਾ ਦੀ ਜਿਹੜੀ ਇੱਕ ਬੇਟੀ ਆ, ਉਹਦੇ ਚਾਰਾਂ ਦਾ ਨਾਂ ਲਿੱਤਾ ਸੀ ਉਹਦੇ ਮੁੰਡੇ ਅਕੀਲ ਅਖਤਰ ਨੇ ਕਿ ਜਿਹੜਾ ਇਹ ਮੈਨੂੰ ਮਾਰਨਾ ਚਾਹੁੰਦੇ ਆ। ਉਸ ਤੋਂ ਬਾਅਦ ਜਿਹੜਾ ਕਿ ਹੁਣ ਪੁਲਿਸ ਹਰਕਤ ਦੇ ਵਿੱਚ ਆਈ ਆ। ਹਰਿਆਣੇ ਦੇ DGP ਵੱਲੋਂ ਜਿਹੜਾ ਇਹ ਤੁਰੰਤ ਐਕਸ਼ਨ ਲਿੱਤਾ ਗਿਆ, ਪੰਚਕੂਲੇ ਦੇ ਵਿੱਚ ਕਤਲ ਦਾ ਮੁਕੱਦਮਾ ਦਰਜ ਹੋ ਗਿਆ। ਤੇ ਜਿਹੜੇ ਕਿ ਹੁਣ ਰਿਪੋਰਟ ਆ ਜਿਹੜੀ, ਬੇਸ਼ੱਕ ਡਾਕਟਰ ਵੱਲੋਂ ਕਿਹਾ ਗਿਆ ਸੀ ਕਿ ਓਵਰਡੋਜ਼ ਦੇ ਨਾਲ ਹੋਈ ਆ, ਪਰ ਹੁਣ ਜਿਹੜੀ ਇਹਦੀ ਤਹਿ ਤੱਕ ਜਾਇਆ ਜਾਊਗਾ, ਜਿਹੜੇ ਕਿ ਪੂਰੀ ਘੋਖ ਪੜਤਾਲ ਕੀਤੀ ਜਾਊਗੀ। ਤੇ ਲੱਗਦਾ ਕਿ ਹੁਣ ਪਾਪੀ ਜਿਹੜੇ ਕਿ ਪਰਿਵਾਰ ਆ, ਉਹ ਫਸ ਚੁੱਕਿਆ ਹੈਗਾ। ਮੈਂ ਪਹਿਲੇ ਦਿਨ ਵੀ ਕਿਹਾ ਸੀ ਕਿ ਮੌਤ ਆ ਕਿ ਜਾਂ ਕਤਲ ਆ, ਤੇ ਇਸ ਤੋਂ ਪਿੱਛੋਂ ਕੀ ਸੱਚਾਈ ਸਾਹਮਣੇ ਆਉਣੀ ਆ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਉਹ ਮੁਹੰਮਦ ਆ, ਸਾਬਕਾ DGP ਆ, ਮੁਸਤਫਾ, ਮੁਹੰਮਦ ਮੁਸਤਫਾ, ਜਿਹੜਾ ਕਿ ਇਲਜ਼ਾਮ ਲੱਗਦਾ ਕਿ 19 ਸਿੱਖਾਂ ਨੂੰ ਬੰਨ੍ਹ ਕੇ ਮਾਰਿਆ। ਉਹ ਤੋਂ ਪਤਾ ਨਹੀਂ ਉਸ ਤੋਂ ਪਹਿਲਾਂ ਤੇ ਬਾਅਦ ਦੇ ਵਿੱਚ ਕਿੰਨੇ ਕੁ ਨੌਜਵਾਨ ਮਾਰੇ ਹੋਣਗੇ।
2021 ਦੇ ਵਿੱਚ ਇਹ ਰਿਟਾਇਰ ਹੁੰਦਾ ਬੱਚੜਾ। ਉਸ ਤੋਂ ਬਾਅਦ ਇਹਨੇ ਆਪਣੀ ਨੂੰਹ ਦੇ ਉੱਪਰ ਜਿਹੜੀ ਕਿ ਮਾੜੀ ਨਿਗਾਹ ਅੱਖ ਟਿਕਾਈ ਰੱਖੀ ਤੇ ਉਹਦੇ ਨਾਲ ਜਿਹੜਾ ਸਬੰਧ ਬਣਾਏ। ਇਹ ਉਹਦੇ ਮੁੰਡੇ ਵੱਲੋਂ ਜਿਹੜੀ ਇੱਕ ਵੀਡੀਓ ਵਾਇਰਲ ਆ, ਉਹਦੇ ਵਿੱਚ ਸਭ ਕੁਝ ਦੱਸਿਆ ਗਿਆ ਕਿ ਮੈਂ ਆਪਣੇ ਪਿਤਾ ਨੂੰ ਰੰਗੇ ਹੱਥੀਂ ਖੁਦ ਗੁਸਲਖਾਨੇ ਦੇ ਵਿੱਚ ਫੜਿਆ, ਬਾਥਰੂਮ ਦੇ ਵਿੱਚ ਫੜਿਆ। ਜਿਹੜਾ ਕਿ ਇਹ ਵੀਡੀਓ ਆ ਸੋਸ਼ਲ ਮੀਡੀਆ ਤੇ ਘੁੰਮ ਰਹੀ ਆ, ਤੁਸੀਂ ਸਾਰਿਆਂ ਨੇ ਵੇਖੀ ਹੋਣੀ ਆ। ਹੁਣ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਆ ਉਹ ਪਾਪੀ ਸਾਬਕਾ DGP Muhammad Mustafa ਤੇ ਉਹਨਾਂ ਦੀ ਪਤਨੀ, ਜਿਹੜੀ ਕਿ ਕੈਬਨਿਟ ਮੰਤਰੀ ਰਹਿ ਚੁੱਕੀ ਆ, ਰਜ਼ੀਆ ਸੁਲਤਾਨਾ, ਤੇ ਉਹਦੀ ਬੇਟੀ ਤੇ ਉਹਨਾਂ ਦੀ ਜਿਹੜੀ ਨੂੰਹ, ਜਿਹਦੇ ਉੱਪਰ ਇਹ ਦੱਸਿਆ ਜਾ ਰਿਹਾ ਕਿ ਇਸ ਸ਼ਖਸ ਦੇ ਜਿਹੜਾ ਸਾਬਕਾ DGP ਦੇ ਨਜਾਇਜ਼ ਸਬੰਧ ਨੇ। ਹੁਣ ਉਹਨਾਂ ਦੇ ਉੱਪਰ ਜਿਹੜਾ ਚਾਰਾਂ ਦੇ ਉੱਪਰ ਜਿਹੜਾ ਕਤਲ ਦਾ ਮੁਕੱਦਮਾ ਦਰਜ ਹੋ ਚੁੱਕਿਆ ਗਾ। 17 ਤਰੀਕ ਨੂੰ ਜਿਹੜਾ ਕਿ ਮੁੰਡਾ ਕਹਿੰਦੇ ਬਿਮਾਰ ਹੁੰਦਾ ਗਾ, 16 ਨੂੰ, 17 ਨੂੰ ਰਾਤ ਨੂੰ ਭਰਤੀ ਕੀਤਾ ਜਾਂਦਾ ਤੇ ਸਵੇਰੇ ਜਿਹੜਾ ਡਾਕਟਰਾਂ ਵੱਲੋਂ ਜਿਹੜਾ ਮ੍ਰਿਤਕ ਐਲਾਨਿਆ ਜਾਂਦਾ। ਪਰ ਇਹ ਗੱਲ ਲੋਕਾਂ ਦੇ ਹਾਜ਼ਮੇ ਵਿੱਚ ਵੀ ਨਹੀਂ ਆਉਂਦੀ ਸੀ ਕਿ ਜਿਹਦੀ ਵੀਡੀਓ ਆ, ਉਹਨੇ ਸਾਰੇ ਆਰੋਪ ਲਾਏ ਆ ਕਿ ਮੇਰੇ ਪਿਤਾ ਨੇ ਆਹ ਕੁਝ ਕੀਤਾ ਤੇ ਆਹ ਕੁਝ ਕਰਦਾ ਸੀ ਤੇ ਮੈਨੂੰ ਪਤਾ ਸੀ, ਤੇ ਮੇਰੀ ਭੈਣ ਆਪਦੀ ਮਾਂ ਦਾ ਨਾਮ ਲਿੱਤਾ ਤੇ ਆਪਦਾ ਉਸ ਬੁੱਚੜ ਅਫਸਰ ਦਾ ਪਿਤਾ ਦਾ, ਕਿ ਸਾਰੇ ਮਿਲ ਕੇ ਕਹਿੰਦੇ ਆ ਇਹਨੂੰ ਇੱਕ ਪਾਰ ਲਗਾ ਦੇਣਾ ਚਾਹੀਦਾ। ਇੱਥੋਂ ਸਭ ਜ਼ਾਹਰ ਹੁੰਦਾ ਕਿ ਇਸ ਨੇ ਪਾਪੀ ਨੇ ਆਪਣੇ ਬੇਟੇ ਦਾ ਵੀ ਕਤਲ ਕਰ ਦਿੱਤਾ। ਕਹਿੰਦੇ ਹੁੰਦੇ ਆ ਕਿ ਜਿਹੜਾ ਬੰਦਾ ਪਾਪ ਦੀ ਬੇੜੀ ਦੇ ਵਿੱਚ ਚੜ੍ਹ ਬੈਠੇ, ਉਹਦਾ ਕੋਈ ਮਜ਼ਹਬ ਨਹੀਂ ਹੁੰਦਾ, ਉਹਦਾ ਕੋਈ ਧਰਮ ਨਹੀਂ ਹੁੰਦਾ। ਤਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਸੱਪਣੀਆਂ ਤਾਂ ਬੱਚੇ ਖਾਂਦੀਆਂ ਵੇਖੀਆਂ, ਕਿ ਹੁਣ ਸੱਪ ਵੀ ਬੱਚੇ ਖਾਣ ਲੱਗ ਪਏ। ਇਹ ਉਹ ਸਾਬਕਾ DGP ਸੱਪ ਆ ਕਿ ਜਿਸ ਨੇ ਇੱਕ ਆਪਣੀ ਹਵਸ ਦੇ ਸ਼ਿਕਾਰ ਆਪਣੀ ਨੂੰਹ, ਜਿਹਨੂੰ ਆਪਾਂ ਧੀਆਂ ਸਮਝਦੇ ਆ, ਉਹਨੂੰ ਆਪਣਾ ਹਵਸ ਦੀ ਸ਼ਿਕਾਰ ਬਣਾਇਆ। ਆਪਣੇ ਇਕਲੌਤੇ ਪੁੱਤਰ ਅਕੀਲ ਅਖਤਰ, 35 ਸਾਲ ਦਾ ਜਿਹੜਾ ਉਹ ਮੁੰਡਾ, ਤੇ ਪੁਲਿਸ ਜਾਂਚ ਕਰ ਰਹੀ ਹੈ ਉਹਦਾ ਕਾਤਲ ਕਿਵੇਂ ਹੋਇਆ, ਕਿੰਨ੍ਹਾਂ ਹਾਲਾਤਾਂ ਦੇ ਵਿੱਚ ਹੋਇਆ ਤੇ ਕਿਹੜੇ-ਕਿਹੜੇ ਉਹਨਾਂ ਦੇ ਵਿੱਚ ਹੋਰ ਲੋਕ ਸ਼ਾਮਲ ਸੀ। ਚਾਰ ਦਾ ਉਹ ਜਿਹੜਾ ਨਾਮ ਸਾਹਮਣੇ ਆ ਚੁੱਕਿਆ। ਚਾਰ ਦੇ ਉੱਪਰ ਜਿਹੜਾ BNS ਦੀ ਜਿਹੜੀ ਧਾਰਾ ਹੈਗੀ, ਉਹਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋ ਗਿਆ, ਕਤਲ ਦਾ ਮੁਕੱਦਮਾ ਦਰਜ ਹੋ ਚੁੱਕਿਆ ਗਾ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਤੁਸੀਂ ਇਸ ਕਮੈਂਟ ਵੀ ਆਪਣੇ ਜ਼ਰੂਰ ਦਿਓ, ਰਾਏ ਜ਼ਰੂਰ ਦਿਓ ਕਿ ਇਹਨਾਂ ਪਾਪੀਆਂ ਨੂੰ ਸਜ਼ਾਵਾਂ ਤਾਂ ਮਿਲਦੀਆਂ ਨੇ, ਪਰ ਭੁਗਤਣਾ ਸਭ ਕੁਝ ਇੱਥੇ ਹੀ ਪੈਂਦਾ। ਜੈਸੇ ਆਪਾਂ ਮੈਂ ਕਮੈਂਟ ਪੜ੍ਹਿਆ ਤੁਹਾਡੇ ਸਾਰੇ ਦੋਸਤ ਮਿੱਤਰਾਂ ਦੇ, ਭੈਣ ਭਰਾਵਾਂ ਦੇ, ਤੁਸੀਂ 101% ਸਹੀ ਲਿਖਿਆ। ਤੁਸੀਂ ਲਿਖਿਆ ਕਿ ਜੈਸੀ ਕਰਨੀ ਵੈਸੀ ਭਰਨੀ।
ਸਹੀ ਗੱਲ ਆ ਕਿ ਜੋ ਬੰਦਾ ਕਰਦਾ ਉਹਦੇ ਜਿਹੜਾ ਕਿ ਸਾਹਮਣੇ ਆਉਂਦੀਆਂ ਨੇ। ਪਹਿਲਾਂ ਇਹ ਸੀ ਕਿ ਉਹਦੇ ਪੁੱਤ ਦੀ ਜਿਹੜੀ ਮੌਤ ਆ, ਉਹ ਸੱਚੀ ਮੁੱਚੀ ਓਵਰਡੋਜ਼ ਦੇ ਨਾਲ ਹੋਈ ਆ, ਪਰ ਹੁਣ ਇੱਥੇ ਜਿਹੜਾ ਇਹ ਨਵਾਂ ਮੋੜ ਆ ਚੁੱਕਿਆ ਹੈਗਾ ਇਸ ਕਹਾਣੀ ਦੇ ਵਿੱਚ ਆ, ਇਸ ਮੌਤ ਦੇ ਵਿੱਚ ਆ। ਇਸ ਦੇ ਮੌਤ ਦੇ ਜ਼ਿੰਮੇਵਾਰ ਖੁਦ ਹੀ ਪਿਤਾ, ਮਾਤਾ ਤੇ ਉਹਦੀ ਪਤਨੀ ਤੇ ਭੈਣ ਦਾ ਜਿਹੜਾ ਹੱਥ ਦੱਸਿਆ ਜਾ ਰਿਹਾ। ਇਹ ਵੱਡੀ ਖਬਰ ਆ ਕਿ ਜਿਹੜੇ ਕਿ ਇਹਨਾਂ ਨੇ ਇਹੋ ਜਿਹਾ ਕੀ ਉਸ ਦੇ ਪੁੱਤ ਨੇ ਵਿਗਾੜ ਦਿੱਤਾ ਸੀ ਕਿ ਜਾਂ ਫਿਰ ਇਹ ਪਰਿਵਾਰ ਆ ਜਿਹੜਾ ਸਾਬਕਾ DGP ਦੇ ਮਗਰ ਲੱਗ ਕੇ ਇਹ ਸਾਰੇ ਕਦਮ ਚੁੱਕਣੇ ਪਏ ਉਹਨਾਂ ਨੂੰ ਤੇ ਹੁਣ ਪਿੱਟਣਗੇ। ਤੇ ਹੁਣ ਜਿਹੜਾ ਕਿ ਦੇਖਦੇ ਆ ਕਿ ਬੁਢਾਪੇ ਦੀ ਉਮਰ ਦੇ ਵਿੱਚ ਆ, ਪਹਿਲਾਂ ਵਾਲਿਆਂ ਨੂੰ ਵੀ ਸਜ਼ਾਵਾਂ ਹੋ ਰਹੀਆਂ ਤੇ ਇਹਨਾਂ ਨੂੰ ਵੀ। ਤੇ ਇਸ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਆਪਣੇ ਕਮੈਂਟ ਜ਼ਰੂਰ ਲਿਖ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।